ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Amanpreet Singh, income production advisor. ਦੋਸਤੋ, ਜਿਹੜੇ ਮੇਰੇ ਵੀਰ ਨਾ jandiala ਗੁਰੂ ਦੇ ਲਾਗੇ ਲਾਗੇ ਪਿੰਡਾਂ 'ਚ ਰਹਿੰਦੇ ਆ, ਧਾਰੜਾ ਹੋਇਆ, ਜਹਾਂਗੀਰ ਹੋਇਆ, ਬੰਡਾਲਾ ਹੋਇਆ, ਨੰਗਲ ਗੁਰੂ ਹੋਇਆ, ਜਾਣੀਆਂ ਹੋਇਆ ਜਾਂ ਜਹਾਂਗੀਰ ਹੋਇਆ, ਨਵਾਂ ਕੋਟ, ਦੇਵੀਦਾਸਪੁਰਾ, ਗਹਿਰੀ ਮੰਡੀ, ਗੁੰਨੋਵਾਲ, ਤਲਾਵਾਂ, ਏਕਲਗੱਡਾ, ਤਖਤੂ ਚੱਕ, ਇੱਥੇ ਜਿਹੜੇ ਵੀ ਨੇੜੇ ਨੇੜੇ ਜਿਹੜੇ ਜਿਹੜੇ ਜੰਡਿਆਲੇ ਹਲਕੇ ਨੂੰ ਜਿਹੜੇ ਵੀ ਪਿੰਡ ਲੱਗਦੇ ਆ ਦੋਸਤੋ, ਉਹਨਾਂ ਲਈ ਨਾ jandiala ਗੁਰੂ ਦੇ ਵਿੱਚ ਹੀ ਮੈਂ ਤੁਹਾਡੇ ਵਾਸਤੇ LIC ਦਾ ਕੋਈ ਵੀ ਕੰਮ ਹੋਵੇ, LIC ਦਾ ਨਵਾਂ ਬੀਮਾ ਕਰਾਉਣਾ ਹੋਵੇ, LIC ਦੀ policy ਤੋਂ ਲੋਨ ਲੈਣਾ ਹੋਵੇ, LIC ਦੀ policy ਬੰਦ ਕਰਾਉਣੀ ਹੋਵੇ, LIC policy ਨਵੀਂ ਕਰਾਉਣੀ ਹੋਵੇ, LIC policy ਤੁਹਾਡੀ ਬੰਦ ਪਈ ਆ ਉਹਨੂੰ ਚਾਲੂ ਕਰਾਉਣਾ ਹੋਵੇ, ਕੋਈ ਵੀ ਐਨੀ ਕੰਮ ਤੁਸੀਂ ਹੁਣ ਤੁਹਾਨੂੰ ਨਾ ਅੰਮ੍ਰਿਤਸਰ ਜਾਣ ਦੀ ਲੋੜ ਆ, ਨਾ ਰਈਏ ਜਾਣ ਦੀ ਲੋੜ ਆ, ਨਾ ਤਰਨ ਤਾਰਨ ਜਾਣ ਦੀ ਲੋੜ ਆ। ਦੋਸਤੋ, ਤੁਸੀਂ ਮੈਂ ਐਡਰੈਸ ਤੇ ਵੀਡੀਓ ਵੀ ਬਣਾ ਕੇ ਆਪਣੇ ਦਫ਼ਤਰ ਦੀ ਪਾ ਦੇਣ ਲੱਗਾ ਵਾਂ। ਘਾਹ ਮੰਡੀ ਆਣ ਕੇ jandiala ਗੁਰੂ, ਘਾਹ ਮੰਡੀ ਤੋਂ ਗੁੰਨੋਵਾਲ ਰੋਡ, ਗਊਸ਼ਾਲਾ ਰੋਡ ਵੀ ਵੱਜਦਾ, ਗੁੰਨੋਵਾਲ ਰੋਡ ਵੀ ਵੱਜਦਾ ਵਾ। ਉੱਥੇ ਤੁਸੀਂ ਆਣ ਕੇ ਆਪਣਾ LIC ਦਾ ਆਫਿਸ ਆ ਤੇ ਉੱਥੇ ਤੁਸੀਂ ਆਣ ਕੇ ਵਿਜ਼ਿਟ ਕਰ ਸਕਦੇ ਜੇ। ਕੋਈ ਵੀ ਕੰਮ ਹੋਵੇ ਤੁਹਾਨੂੰ ਹੁਣ ਅੰਮ੍ਰਿਤਸਰ ਜਾਣ ਦੀ ਯਾਨੀ ਕਿਤੇ ਵੀ ਜਾਣ ਦੀ ਲੋੜ ਨਹੀਂ ਆ, ਸਾਰੇ ਕੰਮ ਤੁਹਾਡੇ ਇੱਥੇ ਹੀ ਹੋ ਜਾਇਆ ਕਰਨਗੇ। ਦੋਸਤੋ, ਇੱਕ ਵਾਰ ਨਵੀਂ ਪਾਲਿਸੀਆਂ ਵੀ ਬਹੁਤ ਆਈਆਂ ਵਾ, ਉਹਨਾਂ ਦੇ ਬਾਰੇ ਜਾਣਕਾਰੀ ਲਈ ਤੁਸੀਂ ਇੱਥੇ ਮੇਰੇ ਕੋਲ ਇੱਕ ਵਾਰੀ ਜ਼ਰੂਰ ਆਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਜਿੰਨੇ ਵੀ ਯਾਨੀ ਕਿ ਮੰਨ ਲਓ ਤੁਹਾਡਾ ਕੋਈ ਵੀ ਜਾਣਨ ਵਾਲਾ ਵਾ, ਉਹਨੂੰ ਦੂਰ ਨਾ ਜਾਣ ਦੀ ਲੋੜ ਪਵੇ, ਹਨਾ। ਜਿੱਦਾਂ ਹੁਣ ਵਿਚਾਰੇ ਕਈ ਕਿਸ਼ਤ ਤਾਰਨ ਦਾ ਕਰਕੇ ਵੀ ਜਾਂਦੇ ਆ ਰਈਏ, ਅੰਮ੍ਰਿਤਸਰ, ਉਹਨਾਂ ਨੂੰ ਉੱਥੇ ਨਾ ਜਾਣਾ ਪਵੇ। ਤੁਸੀਂ ਵੀਡੀਓ ਸ਼ੇਅਰ ਕਰ ਦਿਓ ਤੇ ਦੋਸਤੋ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਨਾ LIC ਨਾਲ ਰਿਲੇਟਡ ਵੀਡੀਓ ਪਾਉਣਾ ਰਹਿੰਦਾ ਵਾਂ। ਜਿੱਦਾਂ ਨਵੀਆਂ ਸਕੀਮਾਂ ਕੋਈ ਵੀ ਆਉਂਦੀਆਂ ਵਾ ਤੇ ਉਹਦੇ ਬਾਰੇ ਮੈਂ ਵੀਡੀਓ ਪਾਉਣਾ ਹੀ ਰਹਿੰਦਾ ਵਾਂ, ਉਹਨਾਂ ਦੇ ਬਾਰੇ ਜਾਣਕਾਰੀ ਦਿੰਦਾ ਰਹਿੰਦਾ ਵਾਂ। ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰਕੇ ਉਹਨਾਂ ਦੇ ਬਾਰੇ ਵੀ ਜਾਣਕਾਰੀ ਲੈ ਸਕਦੇ ਜੇ ਤੇ ਜਿਹੜੀ ਮੈਂ ਨਵੀਂ ਵੀਡੀਓ ਨਵੀਂ ਸਕੀਮ ਬਾਰੇ ਪਾਉਂਗਾ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਆ ਕਿ ਤੁਹਾਨੂੰ ਸਭ ਤੋਂ ਪਹਿਲਾਂ ਮਿਲੂਗੀ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਦੱਬ ਲਓ ਜਰੂਰ। Thank you ਦੋਸਤੋ।